ਸੁਣਨ ਨਹੀਂ ਆਈ ਤੁਹਾਡੀਆਂ ਵੋਟਾਂ ਨਹੀਂ। ਅਸੀਂ ਸਿਰਫ ਐਨਐਸਏ ਬਾਰੇ ਸਵਾਲ ਕਰਨੇ। ਐਨਐਸਏ ਵਾਲਿਆਂ ਨੂੰ ਅਸੀਂ ਨਹੀਂ ਪਿੰਡ 'ਚ ਪੰਜਾਬ 'ਚ ਵੜਨ ਦੇਣਾ। ਅਸੀਂ ਐਨਐਸਏ ਵਾਲਿਆਂ ਨੂੰ ਅਸੀਂ ਨਹੀਂ ਪੰਜਾਬ 'ਚ ਵੜਨ ਦੇਣਾ। ਭੁੱਲਰ ਦੀ ਰਿਹਾਈ ਪਰ ਤੁਹਾਡੇ ਦੇਖੋ। ਹਾਂਜੀ।
ਜਿਹੜਾ ਸਵਾਲ ਦਾ ਮੈਨੂੰ ਜਾਣਕਾਰੀ ਹੈ, ਮੈਂ ਉਹਦਾ ਜਵਾਬ ਦਊਂ।
ਤੁਸੀਂ ਸਰਕਾਰ ਦੇ ਨੁਮਾਇੰਦੇ ਹੋ ਨਹੀਂ ਹੋ?
ਨੁਮਾਇੰਦੇ ਹੋਣ ਦਾ ਮਤਲਬ ਇਹ ਨਹੀਂ ਵੀ ਮੈਨੂੰ ਸਾਰਾ ਕੁਝ ਹੀ ਪਤਾ ਹੈ। ਜੋ ਮੈਂ
ਤੁਹਾਨੂੰ ਪੰਜਾਬ ਦੇ ਨੌਜਵਾਨਾਂ ਤੇ ਐਨਐਸਏ ਲੱਗ ਰਹੀ ਹੈ, ਤੁਹਾਨੂੰ ਉਸ ਚੀਜ਼ ਬਾਰੇ ਨੌਲੇਜ ਨਹੀਂ, ਉਹਦੇ ਬਾਰੇ ਤੁਹਾਨੂੰ ਨੌਲੇਜ ਨਹੀਂ ਹੈਗੀ। ਫਿਰ ਤੁਸੀਂ ਵੋਟਾਂ ਕਾਹਦੇ ਵਾਸਤੇ ਲਈਆਂ ਜੀ? ਨੁਮਾਇੰਦੇ ਕਾਹਦੇ ਆ ਸਾਡੇ?
ਤੁਸੀਂ ਇਹ ਦੱਸੋ ਵੀ ਜਿਹੜੀ ਐਨਐਸਏ ਲੱਗੀ, ਗਲਤ ਲੱਗੀ, ਸਹੀ ਲੱਗੀ ਹੈ?
ਦੇਖੋ, ਅਸੀਂ ਤਾਂ ਪਹਿਲਾਂ ਹੀ ਕਹਿੰਦੇ ਆ ਕਿ ਇਹ ਜਿਹੜਾ ਸੈਂਟਰ ਨੇ ਕੀਤਾ ਹੈ, ਕਿਸੇ ਤੇ ਵੀ ਇਹ ਲਗਾਉਂਦੀ ਹੈ, ਇਹ ਉਹ ਦੇਖ ਕੇ ਲਗਾਉਣ ਵੀ ਕਿਸੇ ਗਲਤ ਬੰਦੇ ਤੇ ਨਾ ਲੱਗੇ।
ਹਾਂਜੀ
ਅਸੀਂ ਤਾਂ ਕਹਿੰਦੇ ਆ।
ਤੁਸੀਂ ਇਹਦਾ ਵਿਰੋਧ ਕਰਦੇ ਹੋ ਜੀ?
ਕਿਹਦਾ?
ਐਨਐਸਏ ਲੱਗੀ ਜਿਹੜੀ amritpal singh ਤੇ।
ਮੈਂ amritpal singh ਦੇ ਇੱਕ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ।
ਤੁਸੀਂ ਸਾਡੇ ਪੰਜਾਬ ਦਾ ਨੌਜਵਾਨ ਹੈ, ਪੰਜਾਬ ਦਾ ਵੋਟਰ ਵੀ ਪੰਜਾਬ ਦਾ ਨੌਜਵਾਨ ਹੈ।
ਨਹੀਂ, ਨਹੀਂ, ਇਸ ਬਾਰੇ
ਤੁਸੀਂ ਦੱਸੋ ਵੀ ਉਹ ਗਲਤ ਲੱਗੀ, ਸਹੀ ਲੱਗੀ?
ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਇਹਦੇ ਬਾਰੇ।
ਇਹ ਦੇਖੋ, ਇਹ ਸਵਾਲਾਂ ਦੇ ਭੱਜਣਾ, ਫਿਰ ਅਸੀਂ ਇਹ ਤੁਹਾਨੂੰ ਬੋਲਣ ਨਹੀਂ ਦੇਵਾਂਗੇ। ਦੇਖੋ, ਜੇ ਸਵਾਲਾਂ ਦੇ ਭੱਜੋਗੇ।
ਤੁਹਾਡੇ ਸਵਾਲ ਦਾ ਜਵਾਬ ਦੇ ਦਿੱਤਾ।
ਬਿਲਕੁਲ ਨਹੀਂ, ਕੋਈ ਇਹ ਜਵਾਬ ਨਹੀਂ ਹੈਗਾ ਤੁਸੀਂ। ਠੀਕ ਹੈ ਜੀ। ਤੇ ਜਿਹੜਾ ਭਗਵੰਤ ਮਾਨ ਕਹਿੰਦਾ ਹੈ ਵੀਡੀਓ ਦੀ ਬਕਾਇਦਾ, ਉਹ ਕਹਿੰਦਾ ਵੀ ਅਸੀਂ ਉਹਨਾਂ ਤੋਂ ਮਦਦ ਲਈ ਹੈ, ਉਸ ਵੀਡੀਓ ਬਾਰੇ ਤੁਹਾਡਾ ਕਿਆ ਕਹਿਣਾ?
ਕਿਹੜੀ ਵੀਡੀਓ?
ਭਗਵੰਤ ਮਾਨ ਕਹਿੰਦਾ ਅਸੀਂ ਸੈਂਟਰ ਤੋਂ ਮਦਦ ਟੁਕੜੀਆਂ ਮੰਗਾਈਆਂ, ਅਸੀਂ ਐਨਐਸਏ ਲਵਾਈ ਹੈ।
ਮੈਂ ਇਸ ਬਾਰੇ ਕੋਈ ਜਾਣਕਾਰੀ ਨਹੀਂ ਰੱਖਦਾ। ਇਹ।